ਕਾਂਗਰਸ ਪਾਰਟੀ ਜਿੰਦਾਬਾਦ! ਤੋਤੀ ਦੇਵੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਕਈ ਤਰ੍ਹਾਂ ਦੀਆਂ ਸ਼ਰਾਰਤਾਂ ਜਿਹੜੀਆਂ ਆਪੋਜੀਸ਼ਨ ਪਾਰਟੀ ਵੱਲੋਂ, ਜਿਹੜੀਆਂ ਮੌਜੂਦਾ ਪਾਰਟੀ ਉਹ ਕਰੇ ਕਰਦੀ ਹੈ, ਸਾਡੇ ਉੱਤੇ ਪਰਚਾ ਦਿੱਤਾ ਅੱਜ 13-14 ਬੰਦਿਆਂ ਦੇ ਉੱਤੇ। ਤੇ ਕੋਈ ਐਸੀ ਗੱਲ ਨਹੀਂ ਹੈ, ਇਹ ਚੱਲਦੀਆਂ ਰਹਿੰਦੀਆਂ ਗੱਲਾਂ ਹੈ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਪਰ ਉਹ ਪਰਚਿਆਂ ਦੀ ਕੋਈ ਗੱਲ ਨਹੀਂ ਹੁੰਦੀ, ਝੂਠ ਜਿਹੜਾ ਉਹ ਝੂਠ ਹੀ ਹੁੰਦਾ, ਸੱਚ ਜਿਹੜਾ ਉਹ ਸੱਚ ਹੀ। ਤੇ
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਹੋ ਰਹੀ ਹੈ। ਜੋਗਿੰਦਰਪਾਲ ਜੀ ਇੱਥੇ ਸਾਡੇ ਹਲਕਾ ਇੰਚਾਰਜ ਨੇ, ਉਹਨਾਂ ਦੇ ਨੇਤਰਤਵ ਦੇ ਅੰਦਰ ਚੁਣਾਵ ਲੜਿਆ ਜਾ ਰਿਹਾ ਔਰ 13 ਜਾਂ 14 ਬੰਦਿਆਂ ਤੇ ਐਮਐਲਏ ਸਾਹਿਬ ਦਾ ਵੀ ਨਾਮ ਵਿੱਚ ਹੈਗਾ, ਮੇਰਾ ਨਾਮ ਵਿੱਚ ਹੈ। ਉਹ ਮੇਰੇ ਸਮੇਤ ਕੋਈ ਤਕਰੀਬਨ 13 ਜਾਂ 14 ਬੰਦਿਆਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ। ਠੀਕ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਹਮੇਸ਼ਾ ਵੋਟਾਂ ਦੇ ਨਾਲ ਹੀ ਜਿਹੜੀ ਜਿੱਤ ਪ੍ਰਾਪਤ ਹੋਏ ਨਾ, ਉਹਦਾ ਹੀ ਮਜ਼ਾ ਆਉਂਦਾ।
3 ਨੰਬਰ ਵਾਰਡ ਤੇ ਖੜੇ ਹਾਂ ਅਸੀਂ ਤੇ ਤੋਤੀ ਦੇਵੀ ਮੇਰਾ ਨਾਮ ਹੈ। ਸਾਰੇ ਪਿਆਰ ਦੇ ਰਹੇ ਆ, ਵੋਟਾਂ ਪਾਣਗੇ ਸਾਰੇ। ਠੀਕ ਸਮਰਥਨ ਹੈ ਇਹਦਾ, ਸਾਰੇ ਆਪਣੇ ਨਾਲ ਹੀ ਨੇ ਚਲਾ ਦੇ। ਹਾਂਜੀ। ਪਾਲ ਜੀ ਦਾ ਧੰਨਵਾਦ ਕਰਦੇ ਹਾਂ, ਉਹਦੇ ਨਾਲ ਸਾਰੇ ਜੁੜੇ ਦੇ ਹਨ। ਧੰਨਵਾਦ ਹੈ ਉਹਨਾਂ ਦਾ।
ਅੱਜ ਅਸੀਂ ਵਾਰਡ ਨੰਬਰ 3 ਵਿੱਚ ਐਕਸ ਐਮਐਲਏ ਸ਼੍ਰੀ ਜੋਗਿੰਦਰਪਾਲ ਦੀ ਰਹਿਨੁਮਾਈ ਹੇਠ ਸਾਰੇ ਪਾਰਟੀ ਵਰਕਰ ਨਾਲ ਡੋਰ ਟੂ ਡੋਰ ਕੰਪੇਨ ਕਰ ਰਹੇ ਹਾਂ। ਜਿਹੜੇ ਲੋਕਾਂ ਦਾ ਜਿਹੜਾ ਬਹੁਤ ਵਧੀਆ ਪਿਆਰ ਮਿਲ ਰਿਹਾ, ਬਹੁਤ ਵਧੀਆ ਸਹਿਯੋਗ ਮਿਲ ਰਿਹਾ ਉਹਨਾਂ ਨੂੰ। ਲੋਕੀ ਦੁਬਾਰਾ ਜਿਹੜੀ ਕਮੇਟੀ, ਜਿਹੜੀ ਕਾਂਗਰਸ ਪਾਰਟੀ ਦੀ ਕਮੇਟੀ ਜਿਹੜੀ ਬਣਾਉਣ ਜਾ ਰਹੇ ਆ, 21 ਤਰੀਕ ਨੂੰ ਜਿਹੜਾ ਫਤਵਾ ਕਾਂਗਰਸ ਪਾਰਟੀ ਦੇ ਹੱਕ 'ਚ ਆਏਗਾ, ਮੈਨੂੰ ਪੂਰਨ ਉਮੀਦ ਹੈ। ਅਸੀਂ ਲਗਭਗ ਸਾਰੇ ਵਾਰਡ ਕੱਢ ਚੁੱਕੇ ਹਾਂ। ਹੁਣ ਅਸੀਂ ਅੱਜ ਜਿਹੜਾ ਤਿੰਨ ਵਾਰਡ 'ਚ ਅਸੀਂ ਘੁੰਮ ਰਹੇ ਹਾਂ, ਤੋਤੀ ਦੇਵੀ ਦੀ ਵਾਰਡ, ਜਿਹੜੀ 3 ਨੰਬਰ ਵਾਰਡ, ਉਹ ਵੀ ਡੋਰ ਟੂ ਡੋਰ ਆਈ ਕੱਢ ਲਈ ਆ। ਹੁਣ ਦੋ ਪੰਜ ਸੱਤ ਘਰ ਰਹਿ ਗਏ ਆ। ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਹੈ। ਲੋਕੀ ਕਮਜ਼ੋਰੀ ਕਿਸੇ ਵਾਰਡ 'ਚ ਨਹੀਂ ਹੈਗੀ, ਕਮਜ਼ੋਰੀ ਸਿਰਫ ਇਹ ਹੈਗੀ ਹੈ ਕਿ ਜਿਹਨਾਂ ਲੋਕਾਂ ਦੇ ਕੱਚੇ ਮਕਾਨ ਸੀਗੇ, ਉਹਨਾਂ ਦੀ ਥੋੜ੍ਹੇ ਲੋਕਾਂ ਦੀ ਕੰਪਲੇਂਟ ਹੈਗੀ ਆ, ਉਹਨਾਂ ਦੇ ਲਿਸਟਾਂ 'ਚ ਨਾਂ ਸੀਗੇ, ਬਟ ਜਦੋਂ ਪੈਸੇ ਆਏ ਆਪਣੇ ਕਮੇਟੀ ਵਿੱਚ, ਉਹ ਉਹਨਾਂ ਦੇ ਘਰ ਨਾਂ ਕੱਟ ਦਿੱਤੇ ਗਏ ਆ। ਇਹ ਪਤਾ ਨਹੀਂ ਹੁਣ ਉਹਨਾਂ ਨੇ ਪਾਰਟੀ ਵਾਈਜ਼ ਕੱਟੇ ਆ ਜਾਂ ਕਿਉਂ ਕੱਟੇ ਆ, ਇਸ ਗੱਲ ਦਾ ਜਿਹੜਾ ਵੀ ਤੁਹਾਨੂੰ 21 ਤੋਂ ਬਾਅਦ ਹੀ ਪਤਾ ਚੱਲੇਗਾ। ਜਿਹੜੇ ਉਹ ਕੁਛ ਹੱਕ ਜਿਹੜੇ ਘਰ ਹੈਗੇ ਆ, ਜਿਹਨਾਂ ਨਾਲ ਇਹ ਧੱਕਾ ਹੋਇਆ ਇਸ ਗੱਲ ਦਾ, ਉਹਨਾਂ ਨੂੰ ਜਿਹੜੇ ਉਹਦਾ ਹੱਕ ਮਿਲਣਾ ਚਾਹੀਦਾ ਸੀ, ਉਹਨਾਂ ਦਾ ਹੱਕ ਮਾਰਿਆ ਗਿਆ।
ਚੇਅਰਮੈਨ ਸਾਹਿਬ।
70-80% ਕੰਮ ਤੇ ਅੱਗੇ ਲਗਭਗ ਜਿਹੜੇ ਕੰਪਲੀਟ ਹੋ ਗਏ, ਕੋਈ ਕਮੇਟੀ ਨੇ ਜਿਹੜੇ ਕੀਤੇ ਹੋਏ ਆ ਕੰਮ, ਹੈ ਨਾ, ਜਿਹੜੇ ਕੋਈ 20-25% ਜਿਹੜੇ ਕੰਮ ਰਹਿ ਗਏ ਆ, ਉਹ ਕਮੇਟੀ ਬਣਨ ਤੋਂ ਬਾਅਦ ਉਹ ਸਾਰੇ ਜਿਹੜੇ ਉਹ ਪੂਰੇ ਕੰਮ ਕੀਤੇ ਜਾਣਗੇ। ਜਿਸ ਤਰ੍ਹਾਂ ਕੋਈ ਕਿਸੇ ਦੀ ਗਲੀ ਰਹਿ ਗਈ ਆ ਜਾਂ ਜੇ ਕਿਸੇ ਦੇ ਕੋਈ ਕੱਚੇ ਘਰ ਹੈਗੇ ਆ, ਉਹ ਇਹ ਜਿਹੜਾ ਉਹਦੇ ਬਾਅਦ ਇਲੈਕਸ਼ਨ ਤੋਂ ਬਾਅਦ ਸਾਡੀ ਕਮੇਟੀ ਬਣਦੀ ਆ। ਤੇ ਨਰੋਟ ਵਾਸੀਆਂ ਨੂੰ ਸਾਡੀ ਅਪੀਲ ਹੈ ਕਿ ਤੁਸੀਂ ਦੁਬਾਰਾ ਜਿਹੜੀ ਆ ਕਮੇਟੀ ਜਿਹੜੀ ਸਾਡੀ ਕਾਂਗਰਸ ਕਮੇਟੀ ਬਣਾਓ ਕਾਂਗਰਸ ਪਾਰਟੀ ਦੀ, ਤੇ ਜਿਹੜੀ ਉਹ ਤੁਹਾਡੀ ਰਹਿੰਦੇ ਕੰਮ ਨੇ ਉਹ ਪੂਰੇ ਕੀਤੇ ਜਾਣਗੇ। ਜਿੱਥੇ ਫਲੱਸ਼ਾਂ ਦੀ ਹੈ ਘਰ ਕੋਈ ਡਿਮਾਂਡ ਹੈਗੀ ਹੈ, ਘਰਾਂ ਦੀ, ਕੱਚੇ ਘਰਾਂ ਦੀ ਡਿਮਾਂਡ ਹੈਗੀ ਹੈ, ਉਹ ਪੂਰੀ ਕੀਤੀ ਜਾਣਗੇ।
ਠੀਕ ਹੈ ਜੀ। ਪਿਆ ਜੀ।
ਸਰ, ਅੱਜ ਨਾ 3 ਨੰਬਰ ਵਾਰਡ ਦੇ ਵਿੱਚ ਤੋਤੀ ਦੇਵੀ ਸਾਡੇ ਇੱਥੇ ਕੈਂਡੀਡੇਟ ਨੇ, ਐਸਸੀ ਵਾਰਡ ਹੈ। ਔਰ ਕਮ ਸੇ ਕਮ ਮਤਲਬ ਆਪਾਂ ਸਾਰਾ ਹੀ ਤਕਰੀਬਨ ਡੋਰ ਟੂ ਡੋਰ ਹਰ ਘਰ ਜਿਹੜਾ ਆਪਾਂ ਕੱਢ ਲਿਆ ਔਰ ਇੰਨਾ ਵਧੀਆ ਹੁੰਗਾਰਾ ਮਿਲ ਰਿਹਾ ਔਰ ਲੱਗਦਾ ਕਿ ਤੋਤੀ ਦੇਵੀ ਦੀ ਜਿਹੜੀ ਜਿੱਤ ਹੈ ਉਹ ਯਕੀਨੀ ਹੈ। ਔਰ ਬਾਕੀ ਵੀ ਪੂਰੇ ਸ਼ਹਿਰ ਦੇ ਵਿੱਚ ਵੀ ਆਪਾਂ ਜਾ ਰਹੇ ਹਾਂ। ਕਈ ਤਰ੍ਹਾਂ ਦੀਆਂ ਸ਼ਰਾਰਤਾਂ ਜਿਹੜੀਆਂ ਆਪੋਜੀਸ਼ਨ ਪਾਰਟੀ ਵੱਲੋਂ, ਜਿਹੜੀਆਂ ਮੌਜੂਦਾ ਪਾਰਟੀ ਉਹ ਕਰੇ ਕਰਦੀ ਹੈ, ਸਾਡੇ ਉੱਤੇ ਪਰਚਾ ਦਿੱਤਾ ਅੱਜ 13-14 ਬੰਦਿਆਂ ਦੇ ਉੱਤੇ। ਤਾਂ ਕੋਈ ਐਸੀ ਗੱਲ ਨਹੀਂ ਹੈ, ਇਹ ਚੱਲਦੀਆਂ ਰਹਿੰਦੀਆਂ ਗੱਲਾਂ ਹੈ, ਘਬਰਾਉਣ ਵਾਲੀ ਕੋਈ ਗੱਲ ਨਹੀਂ। ਵਰਕਰਾਂ ਨੂੰ ਵੀ ਮੈਂ ਸਾਰਿਆਂ ਨੂੰ ਕਹਾਂਗਾ, ਜਿੱਦਾਂ ਇੱਥੇ ਸਾਰੇ ਨਰੋਟ ਦੇ ਵਿੱਚ ਸਾਡੇ ਕਾਂਗਰਸ ਦੇ ਵਰਕਰ ਪਹੁੰਚੇ ਪਏ, ਸੋ ਪਰਚਿਆਂ ਦੀ ਕੋਈ ਗੱਲ ਨਹੀਂ ਹੁੰਦੀ। ਝੂਠ ਜਿਹੜਾ ਉਹ ਝੂਠ ਹੀ ਹੁੰਦਾ, ਸੱਚ ਜਿਹੜਾ ਉਹ ਸੱਚ ਹੀ ਹੈ ਤੇ ਸੱਚ ਦੀ ਜਿੱਤ ਹੋ ਰਹੀ ਹੈ। ਜੋਗਿੰਦਰਪਾਲ ਜੀ ਇੱਥੇ ਸਾਡੇ ਹਲਕਾ ਇੰਚਾਰਜ ਨੇ, ਉਹਨਾਂ ਦੇ ਨੇਤਰਤਵ ਦੇ ਅੰਦਰ ਚੁਣਾਵ ਲੜਿਆ ਜਾ ਰਿਹਾ ਔਰ ਮੈਂ ਇਹ ਸਮਝਾਂਗਾ ਸੈਮੀ ਫਾਈਨਲ ਆ। ਬਾਕੀ ਪਤਾ ਹੀ ਹੈ ਤੁਹਾਨੂੰ ਸਾਰਾ ਹੀ, ਤੁਸੀਂ ਘੁੰਮ ਹੀ ਰਹੇ ਹੋ। ਅੱਜ ਐਮਐਲਏ ਜਿਹੜੇ ਨੇ ਅੰਮ੍ਰਿਤਸਰ ਤੋਂ, ਜਿਹੜੇ ਸਾਡੇ ਡੀਆਈਜੀ ਨੇ ਰਿਟਾਇਰਡ ਕੁੰਵਰ ਵਿਜੇ ਪ੍ਰਤਾਪ ਜੀ, ਉਹਨਾਂ ਨੇ ਅੱਜ ਇੱਕ ਬਿਆਨ ਦਿੱਤਾ। ਸਾਰੇ ਜਣੇ ਦੇਖੋ, ਇਹ ਫੇਸਬੁੱਕ ਦੇ ਉੱਤੇ ਪਾਓ, ਘਰ ਘਰ ਇਹ ਸਾਰਾ ਮੈਸੇਜ ਪਹੁੰਚਾਇਆ ਜਾਏ ਵਰਕਰਾਂ ਵੱਲੋਂ ਕਿ ਉਹਨਾਂ ਨੇ ਕਿਹਾ ਕਿ ਜੇ ਅੱਜ ਦੀ ਡੇਟ 'ਚ ਕਿਤੇ ਪੰਜਾਬ ਦੇ ਵਿੱਚ ਅਸੈਂਬਲੀ ਦੀਆਂ ਚੋਣਾਂ ਹੋ ਜਾਣ, ਉਹਨਾਂ ਦਾ ਐਮਐਲਏ ਕਹਿ ਰਿਹਾ ਔਰ ਸਭ ਤੋਂ ਜ਼ਿਆਦਾ ਪੜ੍ਹਿਆ ਲਿਖਿਆ ਐਮਐਲਏ ਕਹਿ ਰਿਹਾ ਕਿ ਅੱਜ ਜੇ ਚੋਣਾਂ ਹੋ ਜਾਣ ਤੇ 92 ਦੀਆਂ 92 ਹੀ ਸੀਟਾਂ ਜਿਹੜੀ ਆ ਆਮ ਆਦਮੀ ਪਾਰਟੀ ਹਾਰ ਜਾਏਗੀ। ਔਰ ਉਹਨਾਂ ਦਾ ਆਪਣਾ ਐਮਐਲਏ ਕਹਿ ਰਿਹਾ ਤੇ ਆਪਾਂ ਵੋਟਾਂ ਕਿਉਂ ਪਾਣੀਆਂ ਉਹਨਾਂ ਨੂੰ? ਇਹ ਮੈਂ ਗੱਲ ਜ਼ਰੂਰ ਕਹਾਂਗਾ ਇੱਕ ਵਾਰੀ ਸਾਰਿਆਂ ਨੂੰ। ਮੈਂ ਕੀਤਾ ਕਾਫੀ ਇਹਨੂੰ, ਤੁਸੀਂ ਵੀ ਕਰੋ। ਇਹ ਕੁੰਵਰ ਵਿਜੇ ਪ੍ਰਤਾਪ ਜੀ ਐਮਐਲਏ ਆਪ ਅੰਮ੍ਰਿਤਸਰ ਤੋਂ, ਉਹਨਾਂ ਦਾ ਮੈਸੇਜ ਜ਼ਰੂਰ ਦਿਓ ਸਾਰਿਆਂ ਨੂੰ। ਬਹੁਤ ਬਹੁਤ ਮਿਹਰਬਾਨੀ।
ਸਰ, ਜਿਹੜੇ ਪਰਚੇ ਤੁਹਾਡੇ ਕੀਤੇ ਗਏ, ਕਿੰਨੇ ਬੰਦੇ ਜੇ ਬਾਈ ਨੇਮ ਪਰਚੇ ਕੀਤੇ ਗਏ?
ਨਹੀਂ, ਮੈਂ ਤੇ ਵੈਸੇ ਖੁਦ ਨਹੀਂ ਪੜ੍ਹੀ ਐਫਆਈਆਰ। ਮੈਂ ਇੱਥੇ ਆਇਆ ਜਿਸ ਟਾਈਮ ਤੇ ਉਸ ਟਾਈਮ 13 ਜਾਂ 14 ਬੰਦਿਆਂ ਤੇ, ਐਮਐਲਏ ਸਾਹਿਬ ਦਾ ਵੀ ਨਾਮ ਵਿੱਚ ਹੈਗਾ, ਮੇਰਾ ਨਾਮ ਵਿੱਚ ਹੈ, ਸਾਡੇ ਚੇਅਰਮੈਨ ਸਾਹਿਬ ਦਾ ਨਾਮ ਵਿੱਚ ਹੈ, ਮੁੰਡਾ ਵਿੱਕੀ ਹੈ, ਇਹ ਸਾਡੇ ਵਾਈਸ ਪ੍ਰਧਾਨ ਨੇ ਜ਼ਿਲ੍ਹੇ ਦੇ ਸੈਣੀ ਸਾਹਿਬ, ਐਮਸੀ ਸਾਹਿਬ ਨੇ ਸਾਡੇ ਦੂਸਰੇ ਜ਼ਿਲ੍ਹਾ ਬਲਾਕ ਦੇ ਪ੍ਰਧਾਨ, ਉਹ ਮੇਰੇ ਸਮੇਤ ਕੋਈ ਤਕਰੀਬਨ 13 ਜਾਂ 14 ਬੰਦਿਆਂ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ। ਠੀਕ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਏ, ਹਮੇਸ਼ਾ ਵੋਟਾਂ ਦੇ ਨਾਲ ਹੀ ਜਿਹੜੀ ਜਿੱਤ ਪ੍ਰਾਪਤ ਹੋਏ ਨਾ, ਉਹਦਾ ਹੀ ਮਜ਼ਾ ਆਉਂਦਾ। ਝੂਠ ਮੂਠ ਕਰਕੇ ਜਿੱਤ ਵੀ ਲਓ, ਤੁਹਾਡਾ ਮਨ ਕਦੀ ਸ਼ਾਂਤ ਨਹੀਂ ਹੋਏਗਾ, ਕਹੇਗਾ ਕਿ ਦੁਨੀਆ ਹੀ ਜਿੱਲੇ ਵੋਟਾਂ ਪਾਏ ਤੇ ਉਸਲੇ ਮਜ਼ਾ ਆਉਂਦਾ। ਸੋ ਬਹੁਤ ਵਧੀਆ ਸੰਦੇਸ਼ਾ। ਨਰੋਟ ਜਿਹੜਾ ਜੈਮਲ ਸਿੰਘ ਆ, ਬੜਾ ਇੱਕ ਬਹਾਦਰ ਪਿੰਡ ਆ, ਬਹਾਦਰ ਇਲਾਕਾ, ਆਪਣੇ ਦਰਿਆ ਦੇ ਕੰਢੇ ਦੇ ਉੱਤੇ ਇੱਕ ਪਾਸੇ, ਦੂਜੇ ਪਾਸੇ ਬਾਰਡਰ ਤੇ। ਬਹਾਦਰ ਲੋਕ ਨੇ, ਇਹਨਾਂ ਮੁਕਾਬਲਾ ਪਾਣੀ ਦਾ ਵੀ ਕੀਤਾ ਔਰ ਜਿਹੜੇ ਵਿਦੇਸ਼ੀ ਨੇ ਉਹਨਾਂ ਦਾ ਵੀ ਮੁਕਾਬਲਾ ਇਹਨਾਂ ਕੀਤਾ। ਬਹੁਤ ਬਹਾਦਰ ਪਿੰਡ ਹੈ ਨਰੋਟ ਜੈਮਲ ਸਿੰਘ, ਜਿੱਤ ਪੱਕੀ ਹੋਏਗੀ। ਬਹੁਤ ਬਹੁਤ ਮਿਹਰਬਾਨੀ।
ਠੀਕ ਹੈ, ਧੰਨਵਾਦ।